ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ cook with sharn. ਅਸੀਂ ਬਣਾਵਾਂਗੇ ਸ਼ਿਮਲਾ ਮਿਰਚ ਭਰਵਾਂ। ਇਹ ਅਸੀਂ ਛੋਟੇ ਸਾਈਜ਼ ਦੀਆਂ ਲਈਆਂ ਵਾ। ਇਹ ਸਾਡੇ ਅਸੀਂ ਪਲਾਂਟ ਬੀਜੇ ਨੇ ਤੇ ਉਹਦੇ ਨਾਲ ਲੱਗੀਆਂ ਸੀ ਤੇ ਉਹ ਅਸੀਂ ਲੈ ਕੇ ਆਏ ਆ ਤੋੜ ਕੇ। ਬਿਲਕੁਲ ਤਾਜ਼ੀਆਂ ਨੇ ਸ਼ਿਮਲਾ ਮਿਰਚਾਂ। ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਲਿਆ ਵਾ। ਧੋ ਕੇ ਤੇ ਇਹਨਾਂ ਨੂੰ ਪੂੰਝ ਲਿਆ। ਇਹਦੀ ਉੱਪਰੋਂ ਇਸ ਤਰ੍ਹਾਂ ਕੱਟ ਕਰ ਲੈਣੇ ਤੇ ਇਹਦੇ ਵਿਚਲੇ ਜਿਹੜੇ ਬੀਜ ਆ ਉਹ ਅਸੀਂ ਕੱਢ ਦਿੰਨੇ। ਨਾਲ ਅਸੀਂ ਚੈੱਕ ਕਰ ਲਾਂਗੇ ਕਿ ਇਹਦੇ ਵਿੱਚ ਕੋਈ ਕੀੜਾ ਜਾਂ ਕੋਈ ਚੀਜ਼ ਨਹੀਂ ਹੈ। ਇਹਨੂੰ ਚੰਗੀ ਤਰ੍ਹਾਂ ਅਸੀਂ ਸਾਫ਼ ਕਰ ਲੈਣੇ। ਸਾਰੀਆਂ ਮਿਰਚਾਂ ਨੂੰ ਇਸੇ ਤਰ੍ਹਾਂ ਕਰ ਲੈਣੇ। ਡੰਡੀਆਂ ਨੂੰ ਅਸੀਂ ਸੁੱਟਣਾ ਨਹੀਂ ਹੈ, ਡੰਡੀਆਂ ਨੂੰ ਅਸੀਂ ਨਾਲ ਹੀ ਰੱਖਾਂਗੇ। ਕੁਛ ਸਾਡੇ ਕੋਲ ਲੰਬਾਈ ਵਿੱਚ ਹੈ ਸ਼ਿਮਲਾ ਮਿਰਚ। ਇਹਦੇ ਵਿੱਚੋਂ ਅਸੀਂ ਇਹਦੇ ਬੀਜ ਜਿਹੜੇ ਕੱਢ ਲੈਣੇ। ਸ਼ਿਮਲਾ ਮਿਰਚਾਂ ਨੂੰ ਅਸੀਂ ਵਿੱਚੋਂ ਸਾਫ਼ ਕਰ ਲਿਆ ਵਾ। ਇਹਦੇ ਵਿੱਚ ਜਿੰਨੇ ਬੀਜ ਸੀ ਉਹ ਅਸੀਂ ਬਾਹਰ ਕੱਢ ਦਿੱਤੇ। ਨਾਲ ਹੀ ਇਹਦੇ ਉੱਪਰ ਦੀਆਂ ਅਸੀਂ ਡੰਡੀਆਂ ਰੱਖ ਲਈਆਂ। ਸਾਰੀਆਂ ਸ਼ਿਮਲਾ ਮਿਰਚਾਂ ਨੂੰ ਅਸੀਂ ਇਸੇ ਤਰ੍ਹਾਂ ਵਿੱਚੋਂ ਸਾਫ਼ ਕਰ ਲਿਆ। ਇਹਦੇ ਵਿੱਚ ਅਸੀਂ ਆਲੂਆਂ ਦਾ ਮਸਾਲਾ ਭਰਾਂਗੇ। ਦੋ ਆਲੂ ਲਏ ਆ, ਦੋ ਪਿਆਜ਼ ਲਏ ਆ ਤੇ ਹਰੀਆਂ ਮਿਰਚਾਂ ਲਈਆਂ ਵਾ। ਆਲੂਆਂ ਨੂੰ ਅਸੀਂ ਉਬਾਲ ਕੇ ਲਿਆ ਵਾ। ਸ਼ਿਮਲਾ ਮਿਰਚ ਦਾ ਮਸਾਲਾ ਤਿਆਰ ਕਰ ਲੈਂਦੇ ਆ। ਥੋੜਾ ਜਿਹਾ ਅਸੀਂ ਤੇਲ ਪਾ ਲਾਂਗੇ। ਦੋ ਤਿੰਨ ਚਮਚਿਆਂ ਦੇ ਕਰੀਬ ਅਸੀਂ ਤੇਲ ਪਾਇਆ ਵਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿੰਨੇ ਆ। ਤੇਲ ਗਰਮ ਹੋ ਗਿਆ। ਥੋੜਾ ਜਿਹਾ ਜੀਰਾ, ਥੋੜੀ ਜਿਹੀ ਹਿੰਗ, ਚੌਥਾ ਇਸ ਅਜਵਾਇਣ ਪਾਵਾਂਗੇ ਅਸੀਂ, ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ। ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਪੇਸਟ ਨੂੰ। ਬਰੀਕ ਕੱਟਿਆ ਹੋਇਆ ਪਿਆਜ਼। ਪਿਆਜ਼ ਹਲਕਾ ਗੁਲਾਬੀ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਮਸਾਲੇ ਐਡ ਕਰ ਲੈਂਦੇ। ਨਮਕ ਟੇਸਟ ਅਨੁਸਾਰ, ਹਲਦੀ ਪਾਊਡਰ, ਗਰਮ ਮਸਾਲਾ, ਚਾਟ ਮਸਾਲਾ, ਖੱਟੇ ਲਈ ਅਸੀਂ ਅੰਬ ਚੂਰਾ ਪਾਵਾਂਗੇ। ਇਹਨਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਫਲੇਮ ਨੂੰ ਸਲੋ ਕਰ ਲਾਂਗੇ। ਮਸਾਲੇ ਚੰਗੀ ਤਰ੍ਹਾਂ ਪੱਕ ਗਏ ਆ। ਆਲੂ ਲਵਾਂਗੇ। ਆਲੂ ਨੂੰ ਅਸੀਂ ਮੈਸ਼ਰ ਦੇ ਨਾਲ ਮੈਸ਼ ਕਰ ਦਾਂਗੇ। ਦੂਜੇ ਆਲੂ ਨੂੰ ਵੀ ਅਸੀਂ ਪਾ ਲੈਣਾ ਵਿੱਚ। ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਸਾਲੇ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਗੈਸ ਨੂੰ ਬੰਦ ਕਰ ਦਿੰਨੇ ਹਾਂ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਠੰਡਾ ਕਰ ਲੈਂਦੇ। ਮਸਾਲਾ ਠੰਡਾ ਹੋ ਗਿਆ ਵਾ। ਹੁਣ ਅਸੀਂ ਇਹਨਾਂ ਨੂੰ ਸ਼ਿਮਲਾ ਮਿਰਚਾਂ ਦੇ ਵਿੱਚ ਭਰ ਲੈਂਦੇ ਹਾਂ। ਸ਼ਿਮਲਾ ਮਿਰਚ ਲਵਾਂਗੇ ਅਸੀਂ।
ਮਸਾਲੇ ਨੂੰ ਅਸੀਂ ਇਹਦੇ ਵਿੱਚ ਘੁੱਟ ਕੇ ਭਰ ਲੈਂਦੇ, ਪੂਰੇ ਅੰਦਰ ਤੱਕ ਇਹਦਾ ਮਸਾਲਾ ਭਰ ਲੈਂਦੇ। ਉੱਪਰ ਇਹਦਾ ਨਾਲ ਹੀ ਅਸੀਂ ਢੱਕਣ ਇਹਦੇ ਲਾ ਦਾਂਗੇ। ਅਸੀਂ ਇਹਦੇ ਲਾਇਆ ਸੀ, ਉਹ ਅਸੀਂ ਲਾ ਲਾਂਗੇ ਨਾਲ ਹੀ। ਪੂਰਾ ਅੰਦਰ ਤੱਕ ਇਹਦੀ ਫਿਲਿੰਗ ਜਿਹੜੀ ਅਸੀਂ ਭਰ ਦਾਂਗੇ। ਉੱਪਰ ਇਹਦੇ ਇਹਦੇ ਉੱਪਰ ਜਿਹੜਾ ਇਹਦਾ ਲਾਇਆ ਸੀ ਆਪਾਂ ਉੱਪਰੋਂ ਇਹਦਾ ਕਵਰ, ਉਹ ਪਾ ਲਾ ਦਾਂਗੇ। ਫਰਾਈ ਪੈਨ 'ਚ ਅਸੀਂ ਤੇਲ ਪਾ ਲਿਆ ਵਾ, ਤੇਲ ਨੂੰ ਗਰਮ ਕਰ ਲਿਆ ਵਾ। ਹੁਣ ਅਸੀਂ ਜਿਹੜੀਆਂ ਸ਼ਿਮਲਾ ਮਿਰਚਾਂ ਭਰ ਕੇ ਰੱਖੀਆਂ ਵਾ, ਉਹਨਾਂ ਨੂੰ ਇਹਦੇ ਵਿੱਚ ਪਾ ਲੈਂਦੇ। ਇਸ ਤਰ੍ਹਾਂ ਅਸੀਂ ਰੱਖ ਲੈਂਦੇ। ਫਲੇਮ ਅਸੀਂ ਸਲੋ ਕਰ ਲਾਂਗੇ। ਫਲੇਮ ਅਸੀਂ ਸਲੋ ਰੱਖਾਂਗੇ। ਸਲੋ ਫਲੇਮ ਤੇ ਅਸੀਂ ਇਹਨਾਂ ਨੂੰ ਪਕਾ ਲੈਂਦੇ ਹਾਂ। ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਸ਼ਿਮਲਾ ਮਿਰਚਾਂ। ਬਣਦੀ ਨੂੰ ਪੰਜ ਛੇ ਮਿੰਟ ਹੋ ਗਿਆ ਸ਼ਿਮਲਾ ਮਿਰਚਾਂ ਨੂੰ। ਹੁਣ ਇਹਦੀਆਂ ਅਸੀਂ ਸਾਈਡਾਂ ਬਦਲਾ ਲਾਂਗੇ। ਇਹਨਾਂ ਨੂੰ ਦੋਨਾਂ ਸਾਈਡਾਂ ਤੋਂ ਅਸੀਂ ਚੰਗੀ ਤਰ੍ਹਾਂ ਸੇਕ ਲੈਂਦੇ ਹਾਂ। ਮਿਰਚਾਂ ਦੀ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਇਹ ਸਬਜ਼ੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋਣ ਵਾਲੀ ਹੈ, ਬਹੁਤ ਹੀ ਜਲਦੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਇਹ ਸਬਜ਼ੀ ਖਾਣ ਵਿੱਚ ਬਹੁਤ ਹੀ ਟੇਸਟੀ ਲੱਗਦੀ ਹੈ।